ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਸੰਬੰਧਿਤ ਕਿਸਾਨਾਂ ਨੇ ਗੁਰਦਾਸਪੁਰ ਦੇ ਪਿੰਡ ਪੈਣੀ মিয়া ਖਾਂ ਵਿਖੇ ਭਾਜਪਾ ਦਾ ਵਿਰੋਧ ਕਰਦੇ ਹੋਏ ਪਿੰਡਾਂ ਅੰਦਰ ਭਾਜਪਾ ਬਾਈਕਾਟ ਦੇ ਪੋਸਟਰ ਲਗਾ ਦਿੱਤੇ ਨੇ ਕਿਸਾਨਾਂ ਆਗੂਆਂ ਦਾ ਕਹਿਣਾ ਕਿ ਭਾਜਪਾ ਉਮੀਦਵਾਰਾਂ ਦਾ ਹਰ ਪਿੰਡ ਵਿੱਚ ਵਿਰੋਧ ਕੀਤਾ ਜਾਵੇਗਾ ਕਿਸਾਨਾਂ ਵੱਲੋਂ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਪੈਣੀ মিয়া ਖਾਂ ਤੋਂ ਪੋਸਟਰ ਲਗਾਉਣ ਦੀ ਇਸ ਭਾਜਪਾ ਵਿਰੋਧੀ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ اس موਕੇ ਕਿਸਾਨاں نے کہا کہ ਭਾਜਪਾ ਦੇ ਗੁਰਦਾਸਪੁਰ ਤੋਂ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦਾ ਪਿੰਡ-ਪਿੰਡ ਜਾ ਕੇ ਵਿਰੋਧ ਕਰਾਂਗੇ ਅਤੇ ਦੂਸਰੀਆਂ ਪਾਰਟੀਆਂ ਦੇ ਉਮੀਦਵਾਰਾਂ ਤੋਂ ਵੀ ਸਵਾਲ-ਜਵਾਬ ਕਰਾਂਗੇ। ਉਹਨਾਂ ਦੀ ਪਾਰਟੀ ਵੱਲੋਂ ਕਿਸਾਨ ਦੇ ਸੰਘਰਸ਼ ਵਿੱਚ ਕਿਸਾਨਾਂ ਦਾ ਕਿੰਨਾ ਕੋ ਸਾਥ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਨਾਲ بار بار ਵਾਅਦੇ ਕਰਕੇ ਮੁੱਕਰ ਚੁੱਕੀ ਹੈ ਅਤੇ ਸਾਨੂੰ ਆਪਣੀ ਮੰਗਾਂ ਬਣਵਾਉਣ ਵਾਸਤੇ ਦਿੱਲੀ ਤਰਨਾ ਵੀ ਨਹੀਂ ਦੇਣ ਦਿੱਤਾ ਗਿਆ। ਇਸ ਕਰਕੇ ਅਸੀਂ ਪੂਰੇ ਪੰਜਾਬ ਵਿੱਚ ਭਾਜਪਾ ਦਾ ਵਿਰੋਧ ਕਰਦੇ ਹਾਂ ਅਤੇ ਇਹਨਾਂ ਦੇ ਖਿਲਾਫ ਪਿੰਡ ਵਿੱਚ ਜਾ ਕੇ ਪੋਸਟਰ ਲਗਾ ਰਹੇ ਹਾਂ। ਮੇਰਾ ਨਾਮ ਕੈਪਟਨ ਸੁਮਿੰਦਰ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋਨ ਸੰਤ ਬਾਬਾ ਲਾਲ ਸਿੰਘ ਕੁੱਲੀਵਾਲੇ ਆਪਾਂ ਅੱਡਾ ਭੈਣੇ ਵੀ ਆਹਾਂ ਦੇ ਵਿੱਚ ਖੜੇ ਹਾਂ ਸੋ ਲਗਾਤਾਰ ਆਪਣੀ ਜਿਹੜੀ ਅੱਜ ਅਥੇ ਬੰਦੀ ਬੀਜੇਪੀ ਦਾ ਵਿਰੋਧ ਕਰ ਰਹੀ ਹੈ ਤੇ ਕਰਦੇ ਵੀ ਰਹਿਵਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਵਾ ਮੋਦੀ ਸਰਕਾਰ ਜੋ ਮੰਗ ਕੇ ਮੁੱਕਰੀ ਹੋਈ ਹੈ ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਨਾ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ ਸੋ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ ਉਹਦਾ ਅਸੀਂ ਕਰਣਾ ਵਿਰੋਧ ਕਰਾਂਗੇ ਅਪਾ ਪੋਸਟਰ ਵੇਖੋ ਜੀ ਆਪਾਂ ਨਹੀਂ ਅੱਡੇ ਦੇ ਦੋ ਲੱਖ ਤੇ ਤੁਸੀਂ ਦੇਖ ਸਕਦੇ ਹੋ ਰਾਈਟ ਲੈਫਟ ਲੱਗੇ ਚੌਂਕ ਦੇ ਵਿੱਚ ਇਸ ਤਰ੍ਹਾਂ ਸਾਡੇ ਕੋਲ ਜਿੰਨੇ ਵੀ ਪਿੰਡ ਇਸ ਬੇਟਗੀਰੀ ਚੱਲਦੇ ਆ ਸਾਰੇ ਪਿੰਡਾਂ 'ਚ ਅਸੀਂ ਪੋਸਟਰ ਜਿਹੜੇ ਲਾ ਰਹੇ ਆ ਤੇ ਗਰੁੱਪ ਅਸੀਂ ਆਪਣਾ ਇੱਕ ਬਣਾਇਆ ਹੋਇਆ ਉਹਦੇ ਕਿਸੇ ਪਿੰਡ ਦੇ ਜਿਹੜੂ ਕੈਂਡੀਡੇਟ ਭਾਜਪਾ ਦਾ ਹੁੰਦਾ ਗਰੁੱਪ 'ਚ ਮੈਸੇਜ ਪਾ ਦਨਗੇ ਆਪਾਂ ਸਾਰੇ ਜਿੰਨੇ ਪਿੰਡ ਆ ਸਾਰੇ ਇਕੱਠੇ ਹੋ ਕੇ ਦਾ ਵਿਰੋਧ ਕਰਾਂਗੇ ਕੱਤਰ ਅਸੀਂ ਬੀਜੇਪੀ ਦਾ ਬਾਈਕਾਟ ਕੀਤਾ ਇਸ ਕਰਕੇ ਹੀ ਕਿ ਸਾਰੇ ਵੀਰ ਜਿਹੜੇ ਸਾਡੇ ਭਾਈ ਜਿਹੜੇ ਇੱਥੇ ਇਕੱਠੇ ਹੋਏ ਕੀ ਮੰਗ ਕਰਦੇ ਹੋ ਮੰਗ ਸਾਡੀ ਇਹ ਆ ਕਿ ਸਾਡੀਆਂ ਜਿਹੜੀਆਂ ਵਾਂ ਮੰਗਾ ਉਹ ਮੰਨ ਲੈਣ ਬਹੁਤ ਵੱਡੀਆਂ ਮੰਗਾਂ ਨਹੀਂ ਛੋਟੀਆਂ ਜਿਹੀਆਂ ਸਾਡੀਆਂ ਮੰਗਾ ਉਹ ਇੰਨੇ ਮੰਨਦੇ ਪਏ ਅਜੇ ਅਸੀਂ ਪੈਣੀਆਂ ਖਾਂ ਦੇ ਵਿੱਚ ਪੋਸਟ ਲਾਇਆ ਜੀ ਕੋਈ ਸ਼ੁਰੂਆਤ ਪੋਸਟ ਤੇ ਹੀ ਵੀਜੇ ਨਹੀਂ ਦਾ ਬਾਈਕਾਟ ਕਰਨ ਵਾਸਤੇ ਪੋਸਟ ਲਿਆ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੇ ਨਾਲ ਮੇਨ ਮੰਗਾ ਅਸੀਂ ਹੋਰ ਰੱਖਣਾ ਆਪਣੇ ਬਿਲਕੁਲ ਉਹਨਾਂ ਨੇ ਇਥੇ ਬਾਈਕਾਟ ਕੀਤਾ ਚਾਹੂਗਾ ਪੈਣੀਆਂ ਖਾਂ ਦੇ ਵਿੱਚ ਤੇ ਹੀ ਵੰਣੀ ਨਹੀਂ ਦਿੱਤਵਾਂਗੇ ਨਾ ਪਿੰਡਾਂ ਦੇ ਵਿੱਚ ਹਰਜੀਤ ਕੋ ਮੇਰਾ ਨਾਮ ਅਕਵੀਰ ਕੋਰਾ ਅਸੀਂ ਇਕੱਠੇ ਹੋਏ ਆਂ ਕਿ ਅੱਜ ਬੀਜਪੀ ਜਿਹੜੀ ਸਰਕਾਰ ਆ ਉਹਨੂੰ ਅਸੀਂ ਵੋਟਾਂ ਨਹੀਂ ਪਾਉਂਗੇ ਉਹਨਾਂ ਦਾ ਬਾਈਕਾਟ ਕਰਨਾ ਕਿ ਉਹਨਾਂ ਨੇ ਸਾਡੇ ਕਿਸਾਨ ਮਜ਼ਦੂਰਾਂ ਦੀਆਂ ਮੰਗਾਂ ਕੋਈ ਨਹੀਂ ਮੰਗੀਆਂ ਤੇ ਇਹਨਾਂ ਨੇ ਮੰਗ ਕੇ ਪਿਆ ਉਹਨਾਂ ਨੇ ਉਹਨਾਂ ਨੂੰ ਇਨਕਾਰ ਕੀਤੇ ਆ ਮੰਗਾਂ ਮੰਨਣ ਵਾਸਤੇ ਦਿੱਲੀ ਗਏ ਸੀਗੇ ਤੇ ਦਿੱਲੀ ਦੇ ਨਾਲ ਜਾਣ ਦੀ ਦਿੱਤਾ ਰਸਤੇ ਵਿੱਚ ਰੋਕ ਕੇ ਇਹਨਾਂ ਨੇ ਉਹਨਾਂ ਉੱਤੇ ਬੰਬਾਂ ਦੀ ਬਰਸਾਤ ਕੀਤੀ ਪਰ ਪਾਣ ਦੀ ਬਰਸਾਤ ਕੀਤੀ ਇਹਨਾਂ ਨੇ ਜਦੋਂ ਕਿਸਾਨ ਵੀਰ ਆਪਣੇ ਪ੍ਰਾਣੀਆਂ ਨੂੰ ਆਗ ਲਗਾਉਂਦੇ ਆ ਉਦੋਂ ਇਹ ਬੋਲਦੇ ਆ ਵੀ ਪ੍ਰਦੂਸ਼ਨ ਹੁੰਦਾ ਵਾ ਜਦੋਂ ਉੱਥੇ ਇਹਨਾਂ ਨੇ ਬੰਬਾਂ ਦੀ ਵਰਤਾਲ ਕੀਤੀ ਉਹਦਾ ਪ੍ਰਦੂਸ਼ਨ ਕੋਈ ਨਹੀਂ ਹੈਗਾ ਉਹਦੇ ਨੇ ਕੋਈ ਪ੍ਰਦੂਸ਼ਨ ਇਹਨਾਂ ਸਾਡੀਆਂ ਮੰਗਾਂ ਨਹੀਂ ਮੰਗਦਾ ਉਲਟਾ ਸਾਡੇ ਕਿਸਾਨ ਵੀਰਾਂ ਨੂੰ ਇਹਨਾਂ ਨੇ ਸੀਧ ਕੀਤਾ ਇਹ ਕਰਕੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਆ ਸਾਡੀਆਂ ਮੰਗਾਂ ਪੂਰੀਆਂ ਕਰਨ ਤੇ ਅਸੀਂ ਉਹਨਾਂ ਨੂੰ ਨਾਚਰ ਵੋਟਾਂ ਨਹੀਂ ਬਿਲਕੁਲ ਨਹੀਂ ਪਾਵਾਂਗੇ ਨਾ ਇਹ ਬਾਈ ਬੀਜੇਪੀ ਸਰਕਾਰ ਦਾ ਬਾਈਕਾਟ ਕੀਤੇ ਅੱਜ ਅਸੀਂ ਸਾਰੇ ਪਿੰਡਾਂ ਦੇ ਵਿੱਚ ਪੋਸਟਰ ਲਗਾ ਦੇਣੇ ਆ ਬੀਜੇਪੀ ਬਾਈਕਾਟ ਹਾਂ ਬੀਜੇਪੀ ਦਾ ਬਾਈਕਾਟ